ਅਜੀ ਕੀ ਨਾਂ ਜੀ?
ਹਾਂਜੀ, ਇਹ ਸਰਪੰਚ ਕਰਨੈਲ ਸਿੰਘ ਹੈ ਜੀ, ਪਿੰਡ ਅਸੀਂ ਅਲਾਹਾਬਾਦ ਤੋਂ।
ਅਹ ਕੀ ਗੱਲ ਹੋਈ, ਪਾਣੀ ਘਰਾਂ ਵਿੱਚ ਵੜ ਗਿਆ ਹੈ, ਕਿੱਥੋਂ ਪਾਣੀ ਆਇਆ ਹੈ?
ਹਾਂਜੀ, ਇਹ ਨਾ ਜੀ ਕੱਲ ਰਾਤ ਦਾ ਜਿਸ ਤਰ੍ਹਾਂ ਬਾਰਿਸ਼ ਹੋ ਰਹੀ ਹੈ ਤੇ ਇਹਨਾਂ ਦੇ ਘਰ ਫਸਟ ਟਾਈਮ ਨਹੀਂ ਪਾਣੀ ਆਇਆ। ਲਾਸਟ ਟਾਈਮ ਵੀ ਜਦੋਂ ਜਿੰਨੇ ਦਿਨਾਂ ਤੋਂ ਮੀਂਹ ਚੱਲ ਰਿਹਾ ਆ ਤੇ ਸਾਡੇ ਵੀਰ ਵੀ, ਇਹ ਪਰਿਵਾਰ ਵੀ, ਅਸੀਂ ਰਲ ਮਿਲ ਕੇ ਇੰਜਨ ਲਗਾ ਕੇ ਨਾ ਇਹਨਾਂ ਦੇ ਘਰਾਂ ਚੋਂ ਪਾਣੀ ਬਾਹਰ ਕੱਢ ਰਹੇ ਆ।
ਤੇ ਪਾਣੀ ਦੀ ਨਿਕਾਸੀ ਕਿੱਥੇ ਦਿੰਦੇ ਪਏ ਹੋ?
ਪਾਣੀ ਦੀ ਨਿਕਾਸੀ ਥੋੜੀ ਦੂਰ ਜਾ ਕੇ ਨਾ, ਜਿੱਦਾਂ ਇੰਜਨ ਲੱਗਾ, ਇੱਧਰ ਪਾਸੇ ਚੋਈ ਹੈਗੀ ਆ। ਤੇ ਮੇਨ ਰੀਜ਼ਨ ਸਾਡਾ ਇਹ ਇਸੇ ਪ੍ਰੋਬਲਮ ਕ੍ਰੀਏਟ ਇਸ ਕਰਕੇ ਹੋ ਰਹੀ ਹੈ ਕਿਉਂਕਿ ਇਹ ਜੋ ਸੜਕ ਦਾ ਲੈਵਲ ਹੈਗਾ, ਇਹ ਬਰਾਬਰ ਨਹੀਂ ਹੈਗਾ, ਕਿਉਂਕਿ ਉਨਾਂ ਰੋਡ ਦੇ ਉੱਪਰ ਸਾਈਡ ਵੀ ਉੱਚਾ ਆ ਤੇ ਸਾਡੇ ਪਿੰਡ ਵਾਲੇ ਪਾਸੇ ਜੋ ਨੰਦਨ ਰੋਡ ਆ, ਇਹ ਸਾਈਡ ਵੀ ਉੱਚੀ ਆ। ਤੇ ਸਾਡੇ ਕੁਲਵਿੰਦਰ ਜੀ ਆ, ਇਹਨਾਂ ਦਾ ਘਰ ਜੋ ਸੈਂਟਰ ਵਿੱਚ ਪੈਂਦਾ, ਉਹ ਉਹ ਸਪੇਸ ਨੀਵੀਂ ਆ, ਜਿਹਦੇ ਕਰਕੇ ਬਰਸਾਤੀ ਜਿੰਨਾ ਵੀ ਪਾਣੀ ਹੈਗਾ ਇਹਨਾਂ ਦੇ ਘਰਾਂ ਵਿੱਚ ਆ ਵੜਦਾ ਆ।
ਕਿੰਨੀ ਦੇਰ ਤੋਂ ਘਰਾਂ ਵਿੱਚ ਪਾਣੀ ਹੈ ਜੀ?
ਇਹ ਲਾਸਟ ਟਾਈਮ ਜਿੰਨੋਂ ਜਦੋਂ ਤੱਕ ਦਾ ਮੀਂਹ ਆ, ਜਿਸ ਵੇਲੇ ਵੀ ਯਾਨੀ ਕਿ ਜ਼ਿਆਦਾ ਬਾਰਿਸ਼ ਹੁੰਦੀ, ਇਹਨਾਂ ਦੇ ਘ- ਘਰ ਵਿੱਚ ਪਾਣੀ ਆਂਦਾ ਆ ਜੀ।
ਤੇ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਅਸੀਂ ਇਹ ਕਰਦੇ ਹਾਂ ਸਰਕਾਰ ਕੋਲ ਵੀ, ਮਾਨਯੋਗ ਸ੍ਰੀ ਅ, ਮੰਤਰੀ ਸਾਹਿਬ ਕੋਲ ਜੀ, ਕਿਉਂਕਿ ਅ, ਹੁਣ ਜਿੱਦਾਂ ਸਰਕਾਰ ਦੱਸ ਰਹੀ ਵੀ ਦੋ ਸੌ ਸੜਕਾਂ ਪਾਸ ਹੋਈਆਂ ਆ, ਉਹਦੇ ਵਿੱਚ ਸਾਡੀ ਇਹੀ ਗੁਜ਼ਾਰਿਸ਼ ਹੈ ਵੀ ਜੋ ਸੜਕਾਂ ਦੇ ਵਿੱਚ ਪਹਿਲ ਦੇ ਆਧਾਰ ਤੇ ਜੋ ਉਨਾਂ ਰੋਡ ਤੋਂ ਨੰਦਨ ਰੋਡ ਆ, ਇਹ ਸੜਕ ਨੂੰ ਪੂਰਾ ਲੈਵਲ ਤੇ ਯਾਨੀ ਕਿ ਢਲਾਨ ਦੇ ਵਿੱਚ ਅੱਗੇ ਜੋ ਚੋਈ ਆ, ਜਿੱਥੇ ਪਾਣੀ ਦਾ ਬਰਸਾਤੀ ਨਾਲਾ ਰੱਖਿਆ ਜੋ, ਉਧਰ ਨੂੰ ਯਾਨੀ ਕਿ ਢਲਾਨ ਕੱਢ ਕੇ ਸੜਕ ਬਣਾਈ ਜਾਵੇ ਪਹਿਲ ਦੇ ਆਧਾਰ ਤੇ।
ਹਾਂਜੀ ਹਾਂਜੀ, ਕੀ ਨਾਂ ਜੀ?
ਮੈਂ ਜੀ ਕੁਲਵਿੰਦਰ ਸਿੰਘ।
ਇਹ ਘਰ ਤੁਹਾਡੇ ਆ ਜੀ?
ਹਾਂਜੀ।
ਅਹ ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਅੱਜ ਜਦੋਂ ਤੋਂ ਬਾਰਿਸ਼ ਆ ਰਹੀ ਆ, ਉਹ ਤੋਂ ਸਾਡੇ ਘਰਾਂ ਵਿੱਚ ਪਾਣੀ ਭਰਦਾ।
ਤੇ ਘਰ ਦੇ ਅੰਦਰ ਵੀ ਪਾਣੀ ਹੈਗਾ ਜੀ?
ਹਾਂਜੀ, ਘਰ ਦੇ ਅੰਦਰ ਵੀ ਆ ਜੀ।
ਤੇ ਕਿੱਦਾਂ ਗੁਜ਼ਾਰਾ ਚੱਲਦਾ ਪਿਆ ਹੁਣ?
ਬਸ ਜੀ, ਜਨਰੇਟਰ ਲਾ ਕੇ ਫੇਰ ਸਾਨੂੰ ਪਾਣੀ ਚੱਕਣੇ ਪੈਂਦੇ ਆ ਜੀ।
ਸਰਪੰਚ ਸਾਹਿਬ ਵੀ ਆਏ ਹੋਏ?
ਹਾਂਜੀ, ਸਰਪੰਚ ਸਾਹਿਬ ਨਾਲ ਆ।
ਘਰਾਂ ਦੇ ਵਿੱਚ ਪਸ਼ੂ ਵੀ ਆ, ਉਹ ਵੀ ਪਾਣੀ ਤੋਂ ਬਗੈਰ ਅਹ, ਖਾਣੇ ਤੋਂ ਬਗੈਰ ਬੈਠੇ ਆ। ਤੇ ਲਾਸਟ ਟਾਈਮ ਵੀ, ਹੁਣ ਵੀ ਪਾਣੀ ਕਾਫੀ ਘਟ ਗਿਆ, ਨਹੀਂ ਤਾਂ ਇਹਨਾਂ ਦੇ ਯਾਨੀ ਛਾਤੀ ਛਾਤੀ ਤੱਕ ਪਾਣੀ ਘਰ ਦਾ ਸੀਗਾ, ਇਹਨਾਂ ਦੇ ਘਰਾਂ ਵਿੱਚ ਵੀ ਐਂਟਰ ਕਰ ਗਿਆ ਪਾਣੀ।
ਹਾਂਜੀ ਭਾਈ, ਕੀ ਨਾਂ ਤੁਹਾਡਾ ਜੀ?
ਮਨਫੂਲ ਸਿੰਘ ਹੈ ਜੀ।
ਅਹ ਤੁਸੀਂ ਵੀ ਅੱਜ ਇੱਥੇ ਪਹੁੰਚੇ ਹੈਗੇ ਆ।
ਹਾਂਜੀ ਹਾਂਜੀ, ਇਸ ਅਸੀਂ ਰੋਜ਼ਾਨਾ ਇੱਧਰ ਨੂੰ ਰੋਡ ਰਾਹੀਂ ਕ੍ਰਾਸ ਕਰੀਦਾ। ਇਸ ਕੁਲਵਿੰਦਰ ਸਿੰਘ ਦੇ ਜਿਹੜੇ ਆ ਮਕਾਨ ਆ, ਲਗਾਤਾਰ ਪਾਣੀ 'ਚ ਡੁੱਬੇ ਹੋਏ ਆ। ਗਰੀਬ ਬੰਦਾ, ਮਜ਼ਦੂਰ ਆ ਤੇ ਮਕਾਨਾਂ ਨੂੰ ਵੀ ਖਤਰਾ, ਆਉਣ ਜਾਣ ਵਾਲੇ ਰਾਹੀ ਆ ਇੱਥੇ ਗਿਰਦੇ ਆ, ਸੱਟਾਂ ਲੱਗਦੀਆਂ ਆ। ਇਸ ਰੋਡ ਨੂੰ ਅਗਰ ਠੀਕ ਕੀਤਾ ਜਾਵੇ ਤੇ ਆਮ ਰਾਹੀ ਜਿਹੜੀ ਸਾਡੇ ਪੰਜਾਬ ਦੇਸ਼ ਇੰਡੀਆ ਦੀ ਲੋਕ ਆ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੋਵੇਗੀ। ਤੇ ਇਹ ਗਰੀਬ ਬੰਦਾ ਜਿਹੜਾ ਆ ਬਾਹਰ ਤੁਰਿਆ ਫਿਰਦਾ, ਇਹਨਾਂ ਦੇ ਪਸ਼ੂ ਵੀ ਭੁੱਖੇ ਆ।
ਦੋ ਤਿੰਨ ਘੰਟੇ ਤੋਂ ਅਸੀਂ ਵੀ ਦੇਖਦੇ ਪਏ ਕਿ ਆ ਇੰਜਨ ਚੱਲਦਾ ਪਿਆ, ਪਾਣੀ ਕੱਢਦੇ ਪਏ ਆ, ਪਰ ਹਾਲੇ ਵੀ ਪਾਣੀ ਉੱਦਾਂ ਹੀ ਭਰਿਆ ਪਿਆ।
ਹਾਂ। ਹਾਂਜੀ, ਇਹ ਇੰਜਣ ਦੇ ਵੀ ਪੈਸੇ ਤੋਂ ਹੈ ਨਹੀਂ ਸੀ, ਕੋਈ ਕਦੀ ਕੋਈ ਦੇ ਦਿੰਦਾ ਆ, ਕੋਈ ਗੁਪਤੀ ਦਾਨ ਕਰਦਾ ਆ, ਤਾਂ ਤਦ ਇੰਜਣ ਚੱਲਣ ਲੱਗਾ ਜੀ, ਨਹੀਂ ਤਾਂ ਇਹਦਾ ਘਰ ਗਿਰ ਸਕਦਾ।